ਜੀ ਆਸ਼ੀਰਵਾਦ। ਚਲੋ ਸ਼ੁਰੂ ਕਰੀਏ ਹੁਣ ਆਪਾਂ ਆਸਾਨ ਕਸਰਤ। ਔਰਤਾਂ ਆਪਣੇ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਕਿਵੇਂ ਵਧਾ ਸਕਦੀਆਂ ਨੇ? ਲੱਤਾਂ ਦੇ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ। ਇਸ ਦੁਨੀਆ ਤੇ ਜਿੰਨੇ ਰਿਸ਼ਤੇ ਨੇ ਸਭ ਝੂਠੇ ਨੇ, ਸਭ ਬੇਰੂਪ ਨੇ, ਸਿਰਫ ਇੱਕ ਮਾਂ ਦਾ ਰਿਸ਼ਤਾ ਹੈ ਜੋ ਸੱਚਾ ਹੈ ਔਰ ਰੱਬ ਦਾ ਰੂਪ ਹੈ। ਸੋ ਅੱਜ ਮਦਰਸ ਡੇ ਤੇ ਸਪੈਸ਼ਲ ਅਸੀਂ ਤੁਹਾਡੇ ਲਈ ਆਸਾਨ ਕਸਰਤਾਂ ਲੈ ਕੇ ਆਏ ਹਾਂ। ਇਹ ਕਸਰਤਾਂ ਉਹ ਨੇ ਜਿਹੜੀਆਂ ਔਰਤਾਂ ਘਰ ਦੇ ਵਿੱਚ ਸਾਰਾ ਦਿਨ ਰਸੋਈ 'ਚ ਕੰਮ ਕਰਦੀਆਂ ਨੇ ਔਰ ਉਹਨਾਂ ਦੇ ਲੱਤਾਂ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ, ਲੱਤਾਂ ਦੇ ਵਿੱਚ ਦਰਦ ਰਹਿੰਦਾ, ਲੱਤਾਂ ਦੇ ਵਿੱਚ ਸੁੰਨਾਪਣ ਰਹਿੰਦਾ ਔਰ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਕਿਵੇਂ ਵਧਾ ਸਕੀਏ, ਉਹ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਤੁਸੀਂ ਇਹ ਕਸਰਤਾਂ ਆਪਣੇ ਮਾਵਾਂ ਨਾਲ, ਆਪਣੀਆਂ ਰਿਸ਼ਤੇਦਾਰਾਂ ਨਾਲ ਔਰ ਸਾਰਿਆਂ ਤੋਂ ਵੱਧ ਪਿਆਰ ਕਰਨ ਵਾਲੀਆਂ ਮਾਤਾਵਾਂ ਨੂੰ ਸਾਂਝੀਆਂ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਸੋ ਇੱਕ ਵਾਰੀ ਫੇਰ ਮਦਰਸ ਡੇ ਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਸੋ ਸ਼ੁਰੂ ਕਰਨ ਲੱਗੇ ਹਾਂ ਅੱਜ ਦੀਆਂ ਆਸਾਨ ਕਸਰਤਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦਿਓ ਜੀ ਆਸ਼ੀਰਵਾਦ। ਚਲੋ ਸ਼ੁਰੂ ਕਰੀਏ ਹੁਣ ਆਪਾਂ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਕੀ ਹੈ? ਹੀਲ ਰੇਜ਼, ਕਾਫ ਰੇਜ਼। ਇਹ ਕਸਰਤਾਂ ਕਰਨ ਦਾ ਕੀ ਫਾਇਦਾ ਹੋਏਗਾ? ਸਾਰਾ ਦਿਨ ਆਪਾਂ ਰਸੋਈ ਦੇ ਵਿੱਚ ਕੰਮ ਕਰਦੇ ਹਾਂ, ਸੋ ਆਪਾਂ ਨੂੰ ਖੂਨ ਦਾ ਸੰਚਾਰ ਵਧਾਉਣਾ ਪਏਗਾ, ਨਹੀਂ ਆਪਾਂ ਨੂੰ ਕੀ ਹੋ ਸਕਦਾ ਹੈ? ਵੈਰੀਕੋਜ਼ ਵੇਨਸ ਹੋ ਸਕਦੀਆਂ ਨੇ, DVT ਹੋ ਸਕਦੀ ਹੈ ਔਰ ਨਾਲ ਦੀ ਨਾਲ ਆਪਣੇ ਪੈਰ ਸੁੱਜ ਜਿਆ ਕਰਨਗੇ, ਆਪਾਂ ਨੂੰ ਹੋਰ ਸਮੱਸਿਆਵਾਂ ਦਾ ਖਤਰਾ ਹੈ। ਸੋ ਤੁਸੀਂ ਘਬਰਾਉਣਾ ਨਹੀਂ। ਪਹਿਲਾਂ ਤਾਂ ਫਿਰ ਇੱਕ ਵਾਰੀ ਮਦਰ ਡੇ ਦੀਆਂ ਮੁਬਾਰਕਾਂ। ਪਹਿਲੀ ਐਕਸਰਸਾਈਜ਼ ਕੀ ਕਰਾਂਗੇ ਆਪਾਂ? ਸਲੈਬ ਹੁੰਦੀ ਹੈ ਨਾ ਰਸੋਈ ਦੀ, ਉੱਤੇ ਖੜ ਜਾਣਾ ਇਦਾਂ ਔਰ ਹੀਲ ਰੇਜ਼ ਇਦਾਂ, ਕਾਫ ਰੇਜ਼ਸ ਕਰਨੇ ਇਦਾਂ ਕਰਕੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਤੁਸੀਂ ਗਿਣ ਕੇ ਸਿਰਫ 3 ਸੈੱਟ ਲਾਉਣੇ ਆ। ਔਰ ਤੁਸੀਂ ਇਹ ਚੱਪਲਾਂ ਪਾ ਕੇ ਵੀ ਕਰ ਸਕਦੇ ਹੋ, ਸ਼ੂ ਪਾ ਕੇ ਵੀ ਕਰ ਸਕਦੇ ਹੋ, ਨੰਗੇ ਪੈਰੀ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਵੇਂ ਕਰਿਓ। ਸੋ ਦੁਬਾਰਾ ਦੇਖੋ, ਅਗਰ ਤੁਸੀਂ ਬਿਨਾਂ ਹੱਥ ਫੜੇ ਕਰੋ ਉਹ ਵੀ ਚੰਗਾ, ਅਗਰ ਤੁਸੀਂ ਇੱਥੇ ਹੱਥ ਰੱਖ ਕੇ ਕਰੋ ਉਹ ਵੀ ਚੰਗਾ, ਪਰ ਇਹਦੇ ਭਾਰ ਘੱਟ ਦੇਣਾ ਇਸ ਜਗ੍ਹਾ ਸਲੈਬ ਤੇ। ਦੇਖੋ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਆਪਾਂ ਦੋ ਸੈੱਟ ਲਾਏ, ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ, ਹੀਲ ਰੇਜ਼ ਜਾਂ ਕਾਫ ਰੇਜ਼। ਹੁਣ ਦੂਜੀ ਕਸਰਤ ਕੀ ਹੈ? ਨੀ ਬੈਂਡਸ। ਆਪਾਂ ਕੀ ਕਰਨੇ ਆ? ਆਪਣੇ ਜਿਹੜੇ ਗੋਡੇ ਆ, ਇਸ ਨੂੰ ਆਪਾਂ ਮੋੜਾਂਗੇ। ਕਿਵੇਂ ਮੋੜਾਂਗੇ? ਸਿੱਧੇ ਖੜ ਜਾਣਾ, ਹੱਥ ਇੱਥੇ ਰੱਖ ਕੇ ਇਦਾਂ ਨੀਚੇ, ਇੱਕ, ਫਿਰ ਦੋ, ਜਿੰਨੇ ਮੁੜ ਸਕਦੇ। ਅਗਰ ਤੁਹਾਡੇ ਗੋਡੇ ਦੁਖਦੇ ਆ, ਕੋਈ ਗੱਲ ਨਹੀਂ, ਇਹ ਤੁਹਾਡੇ ਕੁਆਡਰਿਸੈਪ ਮਸਲਸ, ਇਹ ਵਾਲੇ ਜਿਹੜੇ ਪੱਟਾਂ ਵਾਲੇ ਮਸਲ ਨੇ, ਇਹਦੇ ਵਿੱਚ ਜਾਨ ਪਾਉਣਗੇ। ਜਿੰਨਾ ਤੁਹਾਡੇ ਤੋਂ ਮੁੜਿਆ ਜਾਊ ਓਨਾ ਮੁੜਿਓ। ਦੁਬਾਰਾ ਦੇਖੋ ਧਿਆਨ ਨਾਲ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇੱਕ ਸੈੱਟ ਹੋ ਗਿਆ, ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਇੱਕ ਤੁਹਾਨੂੰ ਹੋਰ ਲਾ ਕੇ ਦਿਖਾਉਂਦੇ ਆ। ਦੇਖੋ, ਹੱਥ ਇਦਾਂ ਕਰ ਦਾਂਗੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਬਸ ਦੋ ਹੋ ਗਏ, ਇਸ ਦੇ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ, ਨੀ ਬੈਂਡ ਐਕਸਰਸਾਈਜ਼। ਅਗਲੀ ਜਿਹੜੀ ਕਸਰਤ ਹੈ, ਉਹ ਹੈਗੀ ਹੈ ਆਪਣੀ ਸਕੁਐਟ ਐਕਸਰਸਾਈਜ਼। ਆਪਾਂ ਸਕੁਐਟ ਕਿਵੇਂ ਕਰ ਸਕਦੇ ਹਾਂ? ਆਪਾਂ ਸਲੈਬ ਤੇ ਹੱਥ ਰੱਖ ਕੇ ਵੀ, ਬਿਨਾਂ ਸਲੈਬ ਤੋਂ ਵੀ। ਪਹਿਲਾਂ ਬਿਨਾਂ ਸਲੈਬ ਤੋਂ ਦੇਖੋ, ਦੋਨੋਂ ਆਪਾਂ ਪੈਰ ਖੋਲ ਦੇਣੇ ਜਿੰਨੇ ਖੋਲ ਸਕਦੇ ਹੋ, ਔਰ ਦੋਨੋਂ ਹੱਥ ਆਪਾਂ ਇਦਾਂ ਇੱਥੇ ਰੱਖ ਲੈਣੇ। ਪਹਿਲਾਂ ਸਿੱਧੇ ਕੀਤੇ, ਫਿਰ ਕੂਹਣੀਆਂ ਇਦਾਂ ਮੋੜ ਲੈਣੀਆਂ ਔਰ ਨੀਚੇ ਜਾਣਾ ਵੱਧ ਤੋਂ ਵੱਧ। ਇੱਥੇ ਆਪਾਂ 2 ਸੈਕਿੰਡ ਹੋਲਡ, 1, 2, ਫਿਰ ਵਾਪਸ, 1, 2, ਫਿਰ ਵਾਪਸ। ਹੁਣ ਸਵਾਲ ਆਏਗਾ ਵੀ ਸਾਡੇ ਤਾਂ ਗੋਡੇ ਦੁਖਦੇ ਆ, ਤੇ ਅਸੀਂ ਕਿਵੇਂ ਕਰਾਂਗੇ? ਜਿੱਥੇ ਤੱਕ ਤੁਸੀਂ ਜਾ ਸਕਦੇ ਹੋ, ਮੰਨ ਲਓ ਤੁਹਾਡੇ ਗੋਡੇ ਦੁਖਦੇ, ਇੱਥੇ ਤੱਕ ਗਏ, ਕੋਈ ਗੱਲ ਨਹੀਂ, ਇੱਥੇ ਦੋ ਗਿਣ ਲਓ, 1, 2, ਫਿਰ ਵਾਪਸ, 1, 2, ਫਿਰ ਵਾਪਸ। ਪਰ ਜਿਹੜੇ ਪੂਰਾ ਜਾ ਸਕਦੇ ਹੋ ਪੂਰਾ ਜਾਣਗੇ। 1, 2, ਫਿਰ ਵਾਪਸ, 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 1, 2, ਫਿਰ ਵਾਪਸ। ਇਦਾਂ ਤੁਸੀਂ 10 ਵਾਰੀ ਕਰਨ ਦੀ ਕੋਸ਼ਿਸ਼ ਕਰਨੀ ਔਰ ਇਸ ਦੇ ਵੀ ਦੋ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਸਕੁਐਟ ਐਕਸਰਸਾਈਜ਼। ਸਕੁਐਟ ਐਕਸਰਸਾਈਜ਼ ਨੂੰ ਤੁਸੀਂ ਦੀਵਾਰ ਦੇ ਨਾਲ ਵੀ ਖੜ ਕੇ ਕਰ ਸਕਦੇ ਹੋ। ਦੋਨੋਂ ਪੈਰ ਬਾਹਰ ਕੱਢ ਦਾਂਗੇ ਔਰ ਨੀਚੇ ਜਾਵਾਂਗੇ ਇੱਥੇ, ਪਰ ਇਹਦੇ ਵਿੱਚ ਪੰਜ ਗਿਣਿਓ, 1, 2, 3, 4, 5, ਫਿਰ ਵਾਪਸ, 1, 2, 3, 4, 5, ਫਿਰ ਵਾਪਸ, 1, 2, 3, 4, 5, ਫਿਰ ਵਾਪਸ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਹ ਹੋ ਗਿਆ ਸਟ੍ਰੈਚ ਕਰਨਾ ਆਪਣੇ ਪੱਟਾਂ ਦੇ ਮਸਲਸ ਨੂੰ। ਕੁਆਡਰਿਸੈਪ ਮਸਲ ਨੂੰ ਕਿਵੇਂ ਆਪਾਂ ਸਟ੍ਰੈਚ ਕਰ ਸਕਦੇ ਹਾਂ ਤਾਂ ਕਿ ਮਸਲ ਰਿਲੈਕਸ ਹੋਣ? ਆਪਾਂ ਕਿਸੇ ਵੀ ਚੀਜ਼ ਨੂੰ ਫੜ ਲੈਣਾ ਔਰ ਇੱਥੋਂ ਪੈਰ ਨੂੰ ਫੜ ਕੇ ਪਿੱਛੇ ਨੂੰ ਖਿੱਚ ਦੇਣਾ, ਜਿੰਨਾ ਤੁਹਾਡੇ ਤੋਂ ਖਿੱਚਿਆ ਜਾਏਗਾ। ਇੱਥੇ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10।
Then relax. ਦੁਬਾਰਾ ਦੇਖੋ ਧਿਆਨ ਨਾਲ, ਇੱਦਾਂ ਕਰਕੇ ਇੱਦਾਂ ਪਿੱਛੇ ਖਿੱਚ ਦੇਣਾ, ਇੱਥੇ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10, then relax. ਦੋਨੋਂ ਸਾਈਡ ਤਿੰਨ ਤਿੰਨ ਵਾਰੀ ਕਰਨਾ। ਇਹ ਹੋ ਗਿਆ ਤੁਹਾਡਾ ਕੁਆਡਰੀਸੈਪ ਮਸਲ ਦਾ ਸਟ੍ਰੈਚ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਇੱਕ ਟੇਬਲ ਤੇ ਬੈਠ ਜਾਣਾ ਹੈ, ਰਸੋਈ ਦੇ ਵਿੱਚ ਹੀ ਕਿਸੇ ਵੀ ਖੂੰਜੇ ਦੇ ਵਿੱਚ ਬੈਠ ਜਾਓਗੇ ਔਰ ਇੱਥੇ ਤੁਸੀਂ ਬੈਠ ਕੇ ਐਂਕਲ ਟੋ ਪੰਪ ਕਰਨੇ ਆ। ਚਾਹੇ ਤੁਸੀਂ ਬੈਠ ਕੇ ਫੋਨ ਦੇਖ ਰਹੇ ਹੋ ਜਾਂ ਕੁਝ ਵੀ ਕਰ ਰਹੇ ਹੋ, ਤਾਂ ਤੁਸੀਂ ਇਹ ਐਂਕਲ ਟੋ ਪੰਪ ਕਰਨੇ ਆ। ਗਿਣ ਕੇ ਕਰਾਂਗੇ, 1 2 3 4 5 6 7 8 9 10 11 12 13 14 15, then relax. ਫਿਰ ਗੋਡੇ ਇੱਦਾਂ ਕਰ ਲੈਣੇ। ਇਹ ਕਰਨ ਨਾਲ ਕੀ ਹੋਏਗਾ? ਜਿਹੜਾ ਖੂਨ ਦਾ ਸੰਚਾਰ ਹੈ ਆਪਣੀ ਪਿੰਜਣੀ ਦਾ, ਉਹ ਵਧਣਾ ਜਲਦੀ ਸ਼ੁਰੂ ਹੋਏਗਾ। ਐਂਕਲ ਪੰਪਸ ਕਹਿੰਦੇ ਆ ਇਸ ਨੂੰ, ਐਂਕਲ ਟੋ ਪੰਪਸ। ਫਿਰ ਦੇਖੋ, ਫਿਰ ਆਪਾਂ ਪੰਪ ਕਰਾਂਗੇ 15 ਵਾਰੀ। 1 2 3 4 5 6 7 8 9 10 11 12 13 14 15, then relax. ਇਹ ਹੋ ਗਈ ਤੁਹਾਡੀ ankle toe pump exercise, ankle pump exercise ਬੈਠ ਕੇ ਕੀਤੀ। ਇਸ ਨੂੰ ਵੀ ਤੁਸੀਂ 5 ਤੋਂ 6 ਵਾਰੀ ਸਵੇਰੇ ਸ਼ਾਮ ਇਹ ਤਾਂ ਕਰਨੀ ਹੀ ਕਰਨੀ ਹੈ। ਸੋ ਇਹ ਸਨ ਆਸਾਨ ਕਸਰਤਾਂ। ਕਸਰਤਾਂ ਦੇ ਨਾਲ ਨਾਲ ਤੁਸੀਂ 10 ਤੋਂ 15 ਮਿੰਟ ਸਵੇਰੇ ਸੈਰ ਜ਼ਰੂਰ ਕਰੋ। ਜੇ ਸਵੇਰੇ ਨਹੀਂ ਮੌਕਾ ਮਿਲਦਾ ਤਾਂ ਸ਼ਾਮ ਨੂੰ ਸੈਰ ਜ਼ਰੂਰ ਕਰੋ ਔਰ ਅਗਰ ਤੁਹਾਨੂੰ ਸਟੈਟਿਕ ਸਾਈਕਲ, ਯਾਨੀ ਕਿ ਸਾਈਕਲ ਚਲਾਉਣ ਦਾ ਕਿਤੇ ਮੌਕਾ ਮਿਲੇ, ਉਹ ਵੀ ਚਲਾਓ। ਉਹਦੇ ਨਾਲ ਤੁਹਾਡੇ ਗੋਡੇ ਬਹੁਤ ਜ਼ਿਆਦਾ ਤੰਦਰੁਸਤ ਰਹਿਣਗੇ। ਉਮੀਦ ਕਰਦਾ ਇਹ ਸਾਰੀਆਂ ਮਾਵਾਂ ਨੂੰ ਇਹ ਕਸਰਤਾਂ ਵਾਲੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਆਪਣੇ ਗੋਡਿਆਂ ਦਾ ਕਹਿ ਲਓ ਜਾਂ ਆਪਣੇ ਲੱਤਾਂ ਦਾ ਕਹਿ ਲਓ, ਖੂਨ ਦਾ ਸੰਚਾਰ ਵਧਾ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਇੱਕ ਵਾਰੀ ਫੇਰ ਮਦਰਸ ਡੇ ਦੀਆਂ ਮੁਬਾਰਕਾਂ ਜੀ। ਸਤਿ ਸ਼੍ਰੀ ਅਕਾਲ ਜੀ।